ਕਲਾਊਡ ਪਾਰਟੀਕਲ ਸਕੈਮ ਨਾਲ ਜੁੜੀ ਵੱਡੀ ਅਪਡੇਟ ਹੈ। 3700 ਕਰੋੜ ਦੇ ਘੁਟਾਲੇ ਵਿੱਚ ED ਨੇ ਕੋਰਟ ਦੇ ਵਿੱਚ ਚਾਰਜਸ਼ੀਟ ਦਾਖਲ ਕੀਤੀ ਹੈ। ਦੱਸ ਦਈਏ ਕਿ ਵਿਨੋਈ ਗਰੁੱਪ ਦੇ CEO Sukhwinder Singh Kharor ਨੂੰ ਮੁਲਜ਼ਮ ਬਣਾਇਆ ਗਿਆ। ਸੋ ਇੱਥੇ ਕਲਾਊਡ ਪਾਰਟੀਕਲ ਸਕੈਮ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਕਿ CEO Sukhwinder Singh Kharor ਨੂੰ ਇੱਥੇ ਮੁਲਜ਼ਮ ਬਣਾਇਆ ਗਿਆ ਹੈ, ਜਿਸ ਕਦਰ ਇੱਥੇ 3700 ਕਰੋੜ ਦੇ ਘੁਟਾਲੇ ਦੇ ਵਿੱਚ ED court ਵਿੱਚ ਚਾਰਜਸ਼ੀਟ ਦਾਖਲ ਕੀਤੀ ਹੈ। ਸੋ ਵਿਨੋ ਗਰੁੱਪ ਦੇ CEO Sukhwinder Singh Kharor ਨੂੰ ਇੱਥੇ ਮੁਲਜ਼ਮ ਬਣਾਇਆ ਗਿਆ। ਕਲਾਊਡ ਪਾਰਟੀਕਲ ਸਕੈਮ ਵਿੱਚ ED ਨੇ ਕੋਰਟ ਵਿੱਚ ਚਾਰਜਸ਼ੀਟ ਦਾਖਲ ਕੀਤੀ ਹੈ। ਵਿਨੋ ਗਰੁੱਪ ਦੇ CEO Sukhwinder Singh Kharor, ਜਿਨ੍ਹਾਂ ਨੂੰ ਮੁਲਜ਼ਮ ਇੱਥੇ ਬਣਾਇਆ ਗਿਆ ਹੈ। ਮਾਮਲੇ 'ਚ ਮਨੀ ਲਾਂਡਰਿੰਗ ਐਕਟ ਤਹਿਤ ਹੁਣ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ। ਕੰਪਨੀ ਮਾਲਕਾਂ ਨੇ ਆਪਣੇ ਨਿੱਜੀ ਮੁਫਾਦ ਵਾਸਤੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ, ED ਦਾ ਕਹਿਣਾ ਹੈ। ਸੋ ਸੁਖਵਿੰਦਰ ਖਰੋੜ ਤੇ ਡਿੰਪਲ ਖਰੋੜ ਦੀ 28 ਫਰਵਰੀ ਨੂੰ ਗ੍ਰਿਫਤਾਰੀ ਹੋਈ ਸੀ। ਸੋ 17 ਜਨਵਰੀ ਤੇ 24 ਫਰਵਰੀ ਨੂੰ ਸਰਚ ਜਿਹੜਾ ਹੈ ਕੀਤਾ ਗਿਆ। ਕੰਪਨੀ ਮਾਲਕਾਂ ਨੇ ਆਪਣੇ ਨਿੱਜੀ ਮੁਫਾਦ ਵਾਸਤੇ ਇੱਥੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ। ਸੋ 2023 'ਚ ਗੌਤਮ ਬੁੱਧ ਨਗਰ, ਨੋਇਡਾ ਪੁਲਿਸ ਅਤੇ ਪੰਜਾਬ ਪੁਲਿਸ ਦੀ ਜਾਂਚ ਦੇ ਆਧਾਰ ਤੇ FIR ਦਰਜ ਕੀਤੀ ਗਈ ਸੀ। 17 ਜਨਵਰੀ ਤੇ 24 ਫਰਵਰੀ ਨੂੰ ਸਰਚ ਦੇ ਦੌਰਾਨ ਕੰਪਨੀ ਦੀ 178 ਕਰੋੜ ਦੀ ਜਾਇਦਾਦ ਨੂੰ ਅਟੈਚ ਕੀਤਾ ਗਿਆ ਸੀ। ਸੋ ਪ੍ਰਭਮੀਤ ਸਾਡੇ ਨਾਲ, ਸਾਡੇ ਸਹਿਯੋਗੀ ਇਸ ਵੇਲੇ ਜੁੜੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਪ੍ਰਭਮੀਤ, ਜਿਸ ਨਾਲ ਵਿਨੋਦ ਗਰੁੱਪ ਦੇ CEO Sukhwinder Singh Kharor ਨੂੰ ਇੱਥੇ ਮੁਲਜ਼ਮ ਬਣਾਇਆ ਗਿਆ ਹੈ, ਕਰੋੜਾਂ ਦਾ ਘੁਟਾਲਾ ਜੋ ਸਾਹਮਣੇ ਆ ਰਿਹਾ, ਕੀ ਕੁਝ ਇਸ ਨੂੰ ਲੈ ਕੇ ਜਾਣਕਾਰੀ ਹੋ?
ਗੱਲ ਆਖੀ ਗਈ ਹੈ ਕਿ ਕਲਾਊਡ ਪਾਰਟੀਕਲ ਸਕੈਮ ਹੈ ਵਿਨੋਵ ਗਰੁੱਪ ਵੱਲੋਂ ਜਿਹੜਾ ਕੀਤਾ ਗਿਆ ਵਾ, ਇਸ ਵਿੱਚ ਹੁਣ ਸੁਖਵਿੰਦਰ ਸਿੰਘ ਖਰੋੜ ਹੋਰਾਂ ਨੂੰ ਜਿਹੜਾ ਹੈ ਕਿ ਉਹ ਮੁੱਖ ਮੁਲਜ਼ਮ ਬਣਾਇਆ ਗਿਆ। ਡਿੰਪਲ ਖਰੋੜ ਜੋ ਕਿ ਇਹਨਾਂ ਦੇ ਪਤਨੀ ਨੇ ਤੇ ਇਹਨਾਂ ਦਾ ਇੱਕ ਪਾਰਟਨਰ ਵੀ ਹੈ ਜੋ ਅਲੱਗਾ ਕੰਪਨੀ ਤੋਂ ਆਰਿਫ ਨਿਸਾਰ ਹੈ, ਇਹਨੂੰ ਵੀ ਜਿਹੜਾ ਹੈ ਕਿ ਹੁਣ ਮੁਲਜ਼ਮ ਬਣਾ ਕੇ ਕੋਰਟ ਦੇ ਵਿੱਚ ਪੁਲਿਸ ਨੇ ਜਿਹੜੀ ਹੈ ਉਹ, ਮਾਫ ਕਰਨਾ, ED ਨੇ ਜਿਹੜੀ ਹੈ ਕਿ ਚਾਰਜਸ਼ੀਟ ਫਾਈਲ ਕਰਤੀ ਹੈ। ਕੁੱਲ 3700 ਕਰੋੜ ਦਾ ਜਿਹੜਾ ਹੈ ਕਿ ਇਹ ਸਕੈਮ ਦੱਸਿਆ ਜਾ ਰਿਹਾ, ਜਿਹਦੇ ਚ 1800 ਕਰੋੜ ਜਿਹੜਾ ਹੈ ਕਿ ਉਹ ਸੇਲ ਐਂਡ ਰੈਂਟ ਜਿਹੜਾ ਮਾਡਲ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਸੀਗਾ। ਉਸ ਤੋਂ ਇਲਾਵਾ ਜਿਹੜਾ sale and lease back model ਸੀ, ਉਸ ਦੇ ਤਹਿਤ ਲੋਕਾਂ ਨੂੰ ਇਹਨਾਂ ਨੇ 1800 ਕਰੋੜ ਦਿੱਤਾ ਸੀ। ਇਸ ਤੋਂ ਇਲਾਵਾ ਜਿਹੜਾ ਪੈਸਾ ਬਚਦਾ ਸੀਗਾ ਉਹ ਲੋਕਾਂ ਨੂੰ ਵਾਪਸ ਨਹੀਂ ਕੀਤਾ ਗਿਆ ਤੇ ਆਪਣੇ ਨਿੱਜੀ ਮੁਫਾਦ ਕਰਕੇ ਡਾਇਮੰਡਸ ਹੋ ਗਿਆ, ਗੋਲਡ ਹੋ ਗਿਆ ਤੇ ਮਹਿੰਗੀ ਲਗਜ਼ਰੀ ਕਾਰਾਂ ਜਿਹੜੀਆਂ ਇਹਨਾਂ ਨੇ ਲਿੱਤੀਆਂ ਨੇ, ਉਹਨੂੰ ਲੈ ਕੇ ਜਿਹੜਾ ਕਿ ਹੁਣ ED ਨੇ ਜਲੰਧਰ ਦੀ ਸਪੈਸ਼ਲ ਕੋਰਟ ਦੇ ਵਿੱਚ ਮਾਮਲਾ ਜਿਹੜਾ ਕਿ ਉਹ ਟਰੂ ਕੋਰਟ ਕਰ ਦਿੱਤਾ ਹੋਇਆ ਵਾ। ਹੁਣ ਪੁਲਿਸ ਇਹਦੇ ਵਿੱਚ ਕੀ ਇਨਕੁਆਇਰੀ ਹੋਰ ਕਰਦੀ ਪਈ ਹੈ, ਕਿਉਂਕਿ ਇਹ ਜਿਹੜੀਆਂ FIRs ਹੋਈਆਂ ਸੀਗੀਆਂ ਆਪਣਾ ਗੌਤਮ ਬੁੱਧ ਨਗਰ ਨੋਇਡਾ ਦੇ ਵਿੱਚ, ਉਹ ਪੰਜਾਬ ਪੁਲਿਸ ਦੀ ਕੰਪਲੇਂਟ ਤੇ ਹੋਈਆਂ ਸੀਗੀਆਂ। ਮਾਲਵੇ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦਾ ਪੈਸਾ ਇਸ ਤਰੀਕੇ ਦੇ ਨਾਲ ਇਸ ਕੰਪਨੀ ਨੇ ਲਗਾਇਆ ਸੀਗਾ। ਹਾਲਾਂਕਿ ਇਨਵੈਸਟੀਗੇਸ਼ਨ 'ਚ ਇਹ ਵੀ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਕਿ ਸੇਲ ਐਂਡ ਲੀਜ਼ ਬੈਕ ਦਾ ਜਿਹੜਾ ਮਾਡਲ ਅਪਣਾਇਆ ਗਿਆ, ਲੋਕਾਂ ਨੂੰ ਪੈਸਾ ਦੇਣਾ ਸੀ, ਉਹ ਫਰਜ਼ੀ ਨਿਕਲਿਆ। ਏਡੇ ਵੱਡੇ ਲੈਵਲ ਦੇ ਉੱਤੇ ਜਿਹੜਾ ਇਹਨਾਂ ਨੇ ਇਨਵੈਸਟਮੈਂਟ ਕੀਤੀ ਹੈ, ਮਨੀ ਲਾਂਡਰਿੰਗ ਇਹਦੇ ਵਿੱਚ ਸਿੱਧੇ ਤੌਰ ਤੇ ਹੋਈ ਹੈ। ਹੁਣ ਵੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ 178 ਕਰੋੜ ਦੀ ਪ੍ਰਾਪਰਟੀ ਅਟੈਚ ਹੋਣ ਤੋਂ ਇਲਾਵਾ ED ਹੋਰ ਕੀ ਕਾਰਵਾਈ ਕਰਦੀ, ਤੇ ਬਹੁਤ ਅਹਿਮ ਹੋਣ ਵਾਲਾ ਇਸ ਮਾਮਲੇ ਦੇ ਵਿੱਚ ਸੁਣਵਾਈ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਹੁੰਦੀ ਰਹੇਗਾ।
ਬਿਲਕੁਲ, ਔਰ ਬੜਾ ਅਹਿਮ ਹੈ ਜਿਨ੍ਹਾਂ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਗਿਆ, ਜਿਸ ਤਰ੍ਹਾਂ ਈਡੀ ਨੇ ਵੀ ਜ਼ਿਕਰ ਕੀਤਾ, ਕਦੋਂ ਤੱਕ ਉਹਨਾਂ ਨੂੰ ਉਹਨਾਂ ਦਾ ਪੈਸਾ ਮਿਲੇ, ਇਹ ਵੀ ਬੜਾ ਜਾਨਣਾ ਅਹਿਮ ਹੋਏਗਾ। ਬਹੁਤ ਬਹੁਤ ਸ਼ੁਕਰੀਆ ਪ੍ਰਮੀਤ ਫਿਲਹਾਲ ਦੀ ਸਾਰੀ ਜਾਣਕਾਰੀ ਦੇ ਲਈ। ਸੋ ਫਿਲਹਾਲ ਇੱਥੇ ਹੁਣ ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ, ਅੱਗੇ ਕਾਰਵਾਈ ਈਡੀ ਵੱਲੋਂ ਕੀਤੀ ਜਾ ਰਹੀ ਹੈ।